ਸਤਿ ਸ੍ਰੀ ਅਕਾਲ ਬਈ ਮਿੱਤਰੋ ਸਾਰਿਆਂ ਨੂੰ। ਫਰਸ਼ ਪੈ ਗਿਆ ਆਪਣਾ ਤੇ ਹੁਣ ਪਿੱਛੇ ਲਪਾਈ ਚੱਲਦੀ ਆ, ਸਿਰੇ ਤੱਕ ਕਰਾ ਦੇਣੀ ਆ ਸਾਰੀ ਜੇ ਮਿਸਤਰੀ ਕੋਲ ਟਾਈਮ ਹੋਇਆ। ਇੱਧਰ ਸਾਰੇ ਲਪਾਈ ਕਰ ਦੇਣੀ ਆ। ਉਰੇ ਠੰਡਾ ਪਿਆ ਮਾਹੌਲ। ਫਰਸ਼ ਬਹੁਤ ਵਧੀਆ ਪਾਇਆ ਇਹਨੇ ਲੇਵਲ 'ਚ। ਤੁਪਕਾ ਉਹ ਉੱਥੇ ਤੇ ਗਿਆ ਵਾ, ਸਿੱਧਾ ਨਾਲੀ 'ਚ ਜਾਂਦਾ। ਦੇਖੋ, ਮਿਸਤਰੀ ਆਪ ਰੇਤਾ ਝਾੜ ਰਿਹਾ ਵਿਚਾਰਾ, ਠੀਕ ਹੈ। ਨਾਲੇ ਹਾਈ ਫਾਈ ਮਿਸਤਰੀ ਆ ਇਹ, ਇਹ ਕਾਲੂ ਨਹੀਂ ਹੈਗਾ। ਇਹ ਬੰਦਾ ਦੂਰ ਦੂਰ ਤੱਕ ਕੋਠੀਆਂ ਪਾ ਕੇ ਆਇਆ। ਕੰਮ ਬਹੁਤ ਸਾਫ ਸੁਥਰਾ ਇਹਦਾ। ਲੇਵਲ ਵਾਲਾ ਫਰਸ਼ ਪਾਉਣਾ ਹੋਵੇ ਤਾਂ ਮੈਨੂੰ ਨਹੀਂ ਲੱਗਦਾ ਵੀ ਇਹ ਤੋਂ ਵਧੀਆ ਕੋਈ ਪਾ ਦੂਗਾ। ਇਹ ਜੋੜੀ ਬਣ ਗਈ ਇਹਨਾਂ ਦੀ ਦੋਨਾਂ ਦੀ। ਇਹ ਕਹਿੰਦਾ ਸਬਰ ਵਾਲਾ ਬੰਦਾ ਹੈ। ਇਹ ਕਹਿੰਦਾ ਠੇਕੇ ਠੂਕੇ ਲੈਣੇ ਵਾਲੇ ਕੰਮਾਂ 'ਚ ਕੁਛ ਨਹੀਂ, ਕਹਿੰਦਾ ਆਪਾਂ ਆਪਣੇ ਪਿੰਡ ਦਾ ਕੰਮ ਕਰੀਏ ਵੀ ਵੀ ਜਿਹੜੇ ਪਿੰਡ ਦੇ ਕੰਮ ਹੈ, ਮਿਸਤਰੀ ਕਨੀ ਤੇ ਰਹਿੰਦੇ ਆ, ਕਹਿੰਦਾ ਮੈਂ ਉਹਨਾਂ ਨੂੰ ਇਹ ਪਹਿਲ ਦਊਂਗਾ। ਵਿਚਾਰਾ ਸੱਤ ਵਜੇ ਤੱਕ, ਕਈ ਵਾਰ ਅੱਠ ਵੀ ਵੱਜ ਜਾਂਦੇ ਆ। ਪਰਸੋਂ ਜਦ ਫਰਸ਼ ਪਾ ਕੇ ਗਏ, ਉਹ ਰੇਤਾ ਰਹਿ ਗਿਆ। ਇਹਨੇ ਇਕੱਲੇ ਨੇ ਵਿਚਾਰੇ ਨੇ ਉਹ ਰੇਤੇ ਦੀ ਢੇਰੀ ਲਾ ਕੇ, ਢੱਕ ਕੇ ਫੇਰ ਗਿਆ, ਚਾਹੇ ਅੱਠ ਵੱਜ ਜਾਣ। ਮਤਲਬ ਜ਼ਿੰਮੇਵਾਰ ਮਿਸਤਰੀ ਆ ਇੱਕ ਤਾਂ ਨੰਬਰ ਇੱਕ, ਇੱਕ ਨੰਬਰ ਦੋ ਤੇ ਕੰਮ ਬਹੁਤ ਸਫਾਈ ਵਾਲਾ। ਇੱਥੇ ਤਾਂ ਇੰਨਾ ਵਧੀਆ ਮਾਹੌਲ ਬਣਾਤਾ ਇਹਨੇ ਨਾ। ਹੁਣ ਡੰਗਰ ਬੰਨਾਂਗੇ ਕੱਲ੍ਹ ਨੂੰ ਜਾਂ ਪਰਸੋਂ ਨੂੰ। ਦੇਖੋ ਫਰਸ਼ ਦਾ ਲੇਵਲ, ਤੁਪਕਾ ਤੁਪਕਾ ਪਾਣੀ ਦਾ ਉੱਥੇ ਜਾਂਦਾ। ਡੰਗਰ ਨਜ਼ਾਰੇ ਲੈਣਗੇ ਹੁਣ ਜਿਹੜੀ ਗਰਮੀ ਰਹਿ ਗਈ। ਤੇ ਖੁਰਲੀ ਦੇ ਉੱਤੇ ਲਵਾਵਾਂਗੇ ਦੋ ਦੋ ਰਦੇ ਹੋਰ, ਫਿਰ ਵਿੱਚ ਚੜੀ ਜਾਂਦੀਆਂ ਮੱਝਾਂ। ਕਾਹਨੂੰ ਸਾਰੇ ਭਾਂਡੇ ਚੱਕ ਲਈ। ਇਹ ਵਿਚਾਰਾ ਮੈਂ ਮਿਸਤਰੀ ਯਾਰ ਜੇ ਕੰਮ ਕਰੇ ਐਂ ਕਰੇ ਨਾ। ਅਸੀਂ ਇਹਨੂੰ ਪੁੱਛਿਆ ਤੇਰੀ ਕਿਆ ਦਿਹਾੜੀ ਆ, ਕਿਆ ਕਿੰਨੀਆਂ ਹੋ ਗਈਆਂ। ਇਮਾਨਦਾਰ ਹੈ, ਹਿਸਾਬ ਕਿਤਾਬ ਦਾ ਪੱਕਾ ਹੈ, ਲਾਲਚ ਨਹੀਂ ਹੈ ਇਹਨੂੰ। ਇਹ ਕਹਿੰਦਾ ਵੀ ਦੁਨੀਆ ਪਰ ਤੇ ਲੈ ਕੇ ਆ ਜਾਣਾ, ਕਹਿੰਦਾ ਬਸ ਆਹ ਦੋ ਸਬਜ਼ੀ ਦੇ ਦੋ ਕਿੱਲੋ, ਕਹਿੰਦਾ ਵੱਧ ਤੇ ਵੱਧ ਆਹ ਲੈ ਜਾਊਂਗਾ। ਹੂੰ। ਕੀ ਆ ਯੋਗਾ ਕਰਦਾ ਇਹ ਬਾਈ। ਇਹ ਦੇਖ ਲਓ, ਜਿੰਨਾਂ ਕੋਲ ਡੰਗਰ ਆ, ਜਿਹੜਾ ਦੁੱਧ ਲੱਸੀ ਵੱਧ ਜਾਂਦੀ ਹੈ ਇਹਦੀ ਲੱਸੀ ਲੁੱਸੀ, ਇਹ ਇੱਕਣ ਹੀ ਦੇ ਦਿੰਦਾ। ਕਹਿੰਦੂ ਕਿਹਨੂੰ ਦਿੰਦਾ ਹੁੰਦਾ? ਦਿਹਾੜੀਆਂ ਨੂੰ ਪਿਲਾਉਂਦਾ। ਇਹ ਪਾਠ ਕਰਾਉਂਦੇ ਆ, ਮੈਂ ਪਹਿਲਾਂ ਵੀ ਸ਼ਾਇਦ ਤੁਹਾਨੂੰ ਦੱਸਿਆ ਤਾ, ਮਤਲਬ ਗੁਰਦੁਆਰਾ ਸਾਹਿਬ ਦੇ ਵਿੱਚ। ਹੁਣ ਇਸ ਵਾਰ ਕਰਾਇਆ ਇਹਨਾਂ ਨੇ, ਲੰਗਰ ਲਾਇਆ ਦੋਏ ਭਰਾਵਾਂ ਨੇ। ਤੇ ਹੁਣ ਲਾਉਂਦੇ ਆ ਆਪਾਂ ਫੁਵਾਰੇ। ਦੇਖਿਓ ਹੁਣ ਫੁਵਾਰਿਆਂ ਦਾ ਨਜ਼ਾਰਾ ਲੈਣਗੇ ਡੰਗਰ। ਬਾਈ ਆਹ ਮਹੀਨਾ ਬਹੁਤ ਔਖਾ ਡੰਗਰਾਂ ਵਾਸਤੇ, ਗਰਮੀ ਵੀ ਆ ਹੱਦ ਤੇ ਵੱਧ। ਅੱਜ ਤਾਂ ਹਵਾ ਚੱਲਦੀ ਆ ਤੇ ਮੱਛਰ ਸਾਲਾ ਸਭ ਤੋਂ ਬੜੀ ਪ੍ਰੋਬਲਮ ਆਉਂਦੀ ਆ ਸਾਲ ਦੇ ਵਿੱਚ ਡੰਗਰਾਂ ਨੂੰ ਮੱਛਰ ਤੋਂ। ਚਲੋ ਠੀਕ ਆ ਜੀ, ਸ਼ੇਅਰ ਸ਼ੂਰ ਕਰਦੇ ਰਹੋ। ਠੀਕ ਆ ਜੀ, ਓਕੇ।